ਤੁਸੀਂ ਵੇਖ ਰਹੇ ਹੋ KhabarwaaleTV ਤੇ ਚਰਚਾ ਕਰਾਂਗੇ ਅੱਜ ਉਸ ਖਬਰ ਤੇ ਜੋ ਲਗਾਤਾਰ ਮੁੱਦਾ ਬਣਿਆ ਹੋਇਆ ਹੈ, ਕਿਉਂਕਿ ਹਰ ਇੱਕ ਦੀ ਮੁੱਛ ਦਾ ਸਵਾਲ ਬਣ ਗਿਆ ਇਸ ਵਕਤ ਸਿਆਸੀ ਪਾਰਟੀਆਂ ਲਈ ਲੁਧਿਆਣਾ ਵੈਸਟ ਦੀ ਸੀਟ, ਜਿੱਥੇ ਜਿਮਨੀ ਚੋਣਾਂ ਹੋ ਰਹੀਆਂ ਨੇ। ਕਿਉਂ ਹੋ ਰਹੀਆਂ ਨੇ, ਲਗਾਤਾਰ ਇਸ ਮਸਲੇ ਤੇ ਅਸੀਂ ਦੱਸਦੇ ਆ ਰਹੇ ਹਾਂ, ਪਰ ਹੁਣ ਇਹ ਮੁੱਛ ਦਾ ਸਵਾਲ ਕਿਉਂ ਬਣ ਗਿਆ ਤੇ ਇੱਥੇ ਇੰਨੇ ਐਕਟਿਵ ਜਿੱਥੇ ਸਾਰੇ ਹੀ ਪਾਰਟੀਆਂ ਦੇ ਲੀਡਰ ਨੇ ਤੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਅਜਿਹਾ ਲੀਡਰ ਗਾਇਬ ਕਿਉਂ, ਜਾਂ ਕੀ ਵਜ੍ਹਾ ਕਿ ਉਹ ਪਿਛਲੇ ਲਗਾਤਾਰ ਸਿਰਫ ਸੋਸ਼ਲ ਮੀਡੀਆ ਤੇ ਹੀ ਬਿਆਨ ਦਿੰਦਾ ਹੈ ਜਾਂ ਫਿਰ ਮਾਝੇ ਦੇ ਵਿੱਚ ਹੀ ਦਿਖਦਾ ਹੈ ਤੇ ਉਸ ਤੋਂ ਬਾਹਰ ਨਹੀਂ। ਗੱਲਬਾਤ ਉਹਦੀ ਵੀ ਕਰਾਂਗੇ ਤੇ ਭਾਜਪਾ ਦੀ ਵੀ ਕਰਾਂਗੇ, ਕਿਉਂਕਿ ਲਗਾਤਾਰ ਭਾਜਪਾ ਜਿਹੜੀ ਆ ਇਸ ਸੀਟ ਤੇ ਪੂਰੀ ਹਿੱਕ ਠੋਕ ਕੇ ਲੜਾਈ ਲੜਨ ਦੀ ਗੱਲ ਵੀ ਕਹਿੰਦੀ ਆ। ਪਰ ਦੂਜੇ ਪਾਸੇ ਇਸ ਵੇਲੇ ਜਿਹੜਾ ਮੁੱਛ ਦਾ ਸਵਾਲ ਆ ਉਹ ਸ਼ਾਇਦ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਲਈ ਬਣਿਆ ਹੋਇਆ, ਕਿਉਂਕਿ ਇੱਕ ਪਾਸੇ ਰਾਜ ਸਭਾ ਦੇ ਜਿਹੜੇ ਮੈਂਬਰ ਹਨ ਸੰਜੀਵ ਅਰੋੜਾ, ਉਹ ਉਮੀਦਵਾਰ ਐਲਾਨੇ ਹਨ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਸੰਯੋਜਕ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਪ ਇੱਥੇ ਹਰ ਇੱਕ ਡਾਇਰੈਕਸ਼ਨ ਦੇ ਰਹੇ ਨੇ ਤੇ ਜਿਹੜੀ ਉਸ ਤੋਂ ਬਾਅਦ ਕਮਾਨ ਸੰਭਾਲੀ ਹੋਈ ਆ ਉਹ ਆਪ ਲਗਾਤਾਰ ਕੁਝ ਕੀ ਦਿਨਾਂ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਥੇ ਡੇਰਾ ਜਮਾ ਕੇ ਬੈਠੇ ਨੇ ਤੇ ਲਗਾਤਾਰ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਹਾਲਾਂਕਿ ਇਸ ਤੋਂ ਬਾਅਦ ਜਿਹੜੇ ਵੀ ਸਟਾਰ ਪ੍ਰਚਾਰਕ ਨੇ ਉਹ ਵੀ ਉੱਥੇ ਪਹੁੰਚ ਰਹੇ ਨੇ, ਕਿਉਂਕਿ ਵਕਤ-ਵਕਤ ਦੀਆਂ ਤਸਵੀਰਾਂ, ਵਕਤ-ਵਕਤ ਦੇ ਅਸੀਂ ਫੋਟੋਆਂ ਤੁਹਾਨੂੰ ਦੱਸਦਿਆਂ ਰਹਿੰਦੇ ਨੇ। ਕਈ ਵਾਰੀ ਅਸੀਂ ਲਾਈਵ ਵੀ ਦੱਸਦੇ ਹਾਂ ਖਬਰ ਵਾਲੇ ਤੇ ਕਿ ਜਦੋਂ ਵੀ ਕਿੱਥੇ ਵੀ ਕਿਸੇ ਵੀ ਪਾਰਟੀ ਦਾ ਚੋਣ ਪ੍ਰਚਾਰ ਹੁੰਦਾ, ਉਹੀ ਚੀਜ਼ ਲਗਾਤਾਰ ਇਸ ਵੇਲੇ ਲੁਧਿਆਣਾ ਦੇ ਵਿੱਚ ਵੀ ਹੋ ਰਹੀ ਹੈ। ਤੇ ਹੁਣ ਸਭ ਤੋਂ ਵੱਡੀ ਗੱਲ ਕਿ 19 ਜੂਨ ਨੂੰ ਹੋਣ ਵਾਲੇ ਇੱਥੇ ਬਾਈ ਇਲੈਕਸ਼ਨ ਤੇ ਜਿਹੜੀ ਹਰ ਪਾਰਟੀ ਪੂਰੀ ਤਾਕਤ ਲਾ ਲਈ ਆ ਤੇ ਹੁਣ ਅਰਵਿੰਦ ਕੇਜਰੀਵਾਲ ਸੰਜੀਵ ਅਰੋੜਾ ਦੇ ਇੱਥੇ ਜਿੱਤ ਲਈ ਪੂਰੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ 117 ਸੀਟਾਂ ਤੋਂ ਬਾਅਦ ਵੀ 94 ਸੀਟਾਂ ਹੋਣ ਮਗਰੋਂ ਇੰਨੇ ਲੋੜ ਕਿਉਂ? ਕਿਉਂਕਿ ਦਿੱਲੀ ਦਾ ਹਾਰ ਹੋਈ ਜ਼ਖਮ ਅਜੇ ਉਹਦਾ ਵੀ ਹਰਿਆ ਹੈ ਤੇ ਸ਼ਾਇਦ ਹਰਿਆ ਤਾਂ ਨਹੀਂ ਪਰ ਥੋੜਾ ਜਿਹਾ ਸੁੱਕਿਆ ਹੋਏਗਾ ਪਰ ਭਰਿਆ ਨਹੀਂ, ਤੇ ਇਸ ਕਰਕੇ ਇਹ ਜਿਹੜੀ ਆ ਉਹ ਮੁੱਛ ਦਾ ਸਵਾਲ ਸਭ ਤੋਂ ਵੱਡਾ ਆਮ ਆਦਮੀ ਪਾਰਟੀ ਲਈ ਬਣ ਗਈ ਆ ਲੁਧਿਆਣਾ ਵੈਸਟ ਦੀ ਸੀਟ। ਤੇ ਨਈ ਊਰਜਾ ਵੀ ਸੰਗਠਨ ਦੇ ਵਿੱਚ, ਪਾਰਟੀ ਦੇ ਵਿੱਚ ਆ ਸਕਦੀ ਆ ਜੇਕਰ ਇਹ ਸੀਟ ਜਿੱਤ ਜਾਂਦੇ ਹਨ। ਸੰਜੀਵ ਅਰੋੜਾ ਦੀ ਜਿੱਤ ਜਿਹੜੀ ਉਹ ਸੁਨਿਸ਼ਚਿਤ ਕਰਨ ਦੇ ਲਈ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਜਿਹੜੀ ਆ ਆਮ ਆਦਮੀ ਪਾਰਟੀ ਦੀ ਪੂਰੀ ਇਕਾਈ ਜਿਹੜੀ ਆ ਉਹ ਦੇ ਲੁਧਿਆਣੇ ਇਸ ਵੇਲੇ ਮੌਜੂਦ ਆ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋ ਗਏ, ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਹੋ ਗਏ, ਇਸ ਦੇ ਨਾਲ ਮਨੀਸ਼ ਸਿਸੋਦੀਆ, ਸਤੇਂਦਰ ਜੈਨ ਜਾਂ ਹੋਰ ਕਈ ਵੱਡੇ ਚਿਹਰਿਆਂ ਦੀ ਮੈਂ ਗੱਲ ਕਰਾਂ, ਉਹ ਸਾਰੇ ਹੀ ਇਸ ਵਕਤ ਦਿੱਲੀ ਦੇ ਵਿੱਚ ਵੀ ਕੁਝ ਲੀਡਰ ਮੌਜੂਦ ਨੇ, ਉਹ ਵੀ ਇੱਥੇ ਨਜ਼ਰ ਬਣਾਏ ਹੋਏ ਨੇ ਆਮ ਆਦਮੀ ਪਾਰਟੀ ਦੇ ਤੇ ਲਗਾਤਾਰ ਪ੍ਰਚਾਰ ਕਰ ਰਹੇ ਨੇ। ਪਰ ਦੂਜੇ ਪਾਸੇ ਮੋਟੇ-ਮੋਟੇ ਤੌਰ ਤੇ ਜਿਹੜੇ ਨੇ ਉਹ ਕਾਂਗਰਸ ਦੇ ਭਾਰਤ ਭੂਸ਼ਣ ਆਸੂ ਜਿਹੜੇ ਨੇ ਉਹ ਲਗਾਤਾਰ ਨਿਸ਼ਾਨੇ ਤੇ ਆਮ ਆਦਮੀ ਪਾਰਟੀ ਤੇ ਰਹਿ ਰਹੇ ਨੇ। ਅਕਾਲੀ ਦਲ ਦਾ ਇਸ ਵਾਰ ਜਿਹੜੇ ਬਿਆਨ ਭਗਵੰਤ ਸਿੰਘ ਮਾਨ ਦੇ ਸਾਹਮਣੇ ਆ ਰਹੇ ਨੇ, ਉਹਨਾਂ ਤੇ ਸੁਖਬੀਰ ਬਾਦਲ ਜਾਂ ਭਗਵੰਤ ਸਿੰਘ ਮਾਨ ਦੀ ਜ਼ੁਬਾਨ ਤੇ ਅਕਾਲੀ ਦਲ ਘੱਟ ਸੁਣਾਈ ਦੇਖਣ ਨੂੰ ਮਿਲ ਰਿਹਾ। ਪਰ ਦੂਜੇ ਪਾਸੇ ਜਿਹੜਾ ਭਗਵੰਤ ਸਿੰਘ ਮਾਨ ਨੇ ਇੱਕ ਬਿਆਨ ਦਿੱਤਾ ਜਿਹਦੇ ਵਿੱਚ ਰਾਵਣ ਦਾ ਵੀ ਜ਼ਿਕਰ ਕੀਤਾ, ਉਹ ਕੀ ਸੀ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੋ ਮੈਂ ਤੁਹਾਡੇ ਕੋਲੇ ਆਇਆ ਰਿਸ਼ੀ ਨਗਰ ਕਰਨਾ ਲੈ। ਉਹ ਯਾਰ ਸਿਵੇ ਤਾਂ ਠੰਡੇ ਹੋ ਲੈਣ ਦੋ, ਬਾਅਦ ਚ ਲੜ ਲਿਓ, ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਬੰਦਾ ਥੋੜੀ ਦੁਬਾਰੇ ਆਉਂਦਾ ਹੈ। ਹੰਕਾਰ ਹੈ ਕਿ ਅਸੀਂ ਸ਼ਾਇਦ ਜਾਣਾ ਹੀ ਨਹੀਂ ਧਰਤੀ ਤੋਂ, ਅਸੀਂ ਸਦਾ ਹੀ ਹਾਂ। ਜਿਵੇਂ ਰਾਵਣ ਨੇ ਕਹਿੰਦੇ ਕਾਲ ਪਾਵੇ ਨਾਲ ਹੀ ਬੰਨ ਲਿਆ ਸੀ, ਪਰ ਧੁੰਨੀ 'ਚ ਤੀਰ ਫਿਰ ਜਦੋਂ ਵੱਜਿਆ ਸੀ ਫਿਰ ਉਹ ਨਿਬੜ ਗਿਆ ਨਾ ਸਾਰਾ ਕੰਮ। ਫਿਰ ਇਹ ਧੁੰਨੀ 'ਚ ਤੀਰ ਕੌਣ ਮਾਰਦਾ? ਪਬਲਿਕ ਹੈ, ਜਨਤਾ। ਇਹ ਤੋਂ ਪਹਿਲਾਂ ਵੀ ਇਹਨਾਂ ਦੇ ਤੀਰ ਵੱਜੇ ਹੋਏ ਨੇ, ਅਕਲ ਹੀ ਨਹੀਂ ਆਉਂਦੀ, ਹੰਕਾਰ ਹੀ ਬੋਲੀ ਜਾਂਦਾ, ਹੰਕਾਰ ਹੀ ਬੋਲੀ ਜਾਂਦਾ। ਸੋ ਇੱਕ ਪਾਸੇ ਪਿਆਰ ਹੈ, ਇੱਕ ਪਾਸੇ ਹੰਕਾਰ ਹੈ। ਚੁਣ ਲਿਓ 19 ਤਰੀਕ ਨੂੰ ਕਿਹੜਾ ਚੁਣਨਾ ਹੈ। ਇੱਕ ਪਾਸੇ ਪਿਆਰ ਨਾਲ ਵੋਟਾਂ ਮੰਗਣ ਵਾਲੇ ਆ, ਦੂਜੇ ਪਾਸੇ ਹੰਕਾਰ ਨਾਲ ਵੋਟਾਂ ਮੰਗਣ ਵਾਲੇ ਆ।
ਰਾਵਣ, ਅਹੰਕਾਰ, ਗੁੱਸਾ, ਤਿੰਨ ਸ਼ਬਦ ਬੜੇ ਇਸਤੇਮਾਲ ਕੀਤੇ ਪੂਰੀ ਸਪੀਚ ਦੇ ਵਿੱਚ ਜਦੋਂ ਲੁਧਿਆਣਾ ਦੇ ਵਿੱਚ ਜਨਸਭਾ ਨੂੰ ਸੰਬੋਧਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰ ਰਹੇ ਸੀ। ਪਰ ਦੂਜੇ ਪਾਸੇ ਕਾਂਗਰਸ ਨੂੰ ਵੀ ਝਟਕਾ ਲੱਗਾ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਲੁਧਿਆਣਾ ਦੇ ਵਿੱਚ ਕਈ ਕਾਂਗਰਸੀ ਸ਼ਾਮਿਲ ਹੋ ਗਏ। ਉਸ ਤੋਂ ਬਾਅਦ ਬਿਆਨ ਉੱਠੇ, ਚੋਣ ਪ੍ਰਚਾਰ ਲਗਾਤਾਰ ਕਾਂਗਰਸ ਦੇ ਭਾਰਤ ਭੂਸ਼ਣ ਆਸੂ ਲਈ ਵੀ ਜਿਹੜੇ ਰਾਜਾ ਵੜਿੰਗ ਹੋ ਗਏ, ਜਿਹੜੇ ਪ੍ਰਤਾਪ ਸਿੰਘ ਬਾਜਵਾ ਹੋ ਗਏ ਜਾਂ ਹੋਰ ਜਿਹੜੇ ਸਟਾਰ ਪ੍ਰਚਾਰਕ ਬਣਾਏ ਗਏ ਨੇ, ਉਹ ਵੀ ਲਗਾਤਾਰ ਐਕਟਿਵ ਹਨ। ਹਾਲਾਂਕਿ ਹਰਿਆਣਾ ਦੇ ਵੀ ਕਈ ਲੀਡਰ ਨੇ ਜਿਨ੍ਹਾਂ ਨੂੰ ਕਿਹਾ ਗਿਆ ਕਿ ਉੱਥੇ ਆ ਕੇ ਪ੍ਰਚਾਰ ਕਰੋ, ਪਰ ਅਜੇ ਕੋਈ ਦਿਖਿਆ ਨਹੀਂ। ਹਿਮਾਚਲ ਦੇ ਮੁੱਖ ਮੰਤਰੀ ਤੇ ਡਿਪਟੀ ਸੀਐਮ ਨੂੰ ਵੀ ਕਿਹਾ ਗਿਆ, ਪਰ ਅਜੇ ਆਏ ਨਹੀਂ। ਸ਼ਾਇਦ ਭਾਰਤ ਭੂਸ਼ਣ ਆਸੂ ਨੂੰ ਵੀ ਇੰਤਜ਼ਾਰ ਹੋਏਗਾ ਕਿ ਕੋਈ ਆਏਗਾ ਤੇ ਥੋੜਾ ਜਿਹਾ ਮੁੰਡਾ ਲਾਏਗਾ। ਪਰ ਦੂਜੇ ਪਾਸੇ ਕਾਂਗਰਸ ਦੀ ਸਥਿਤੀ ਕੀ ਆ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਅੰਤਰ ਖਾਤੇ ਅੰਤਰਕਲਾ ਤੇ ਤਾਂ ਹਰ ਕੋਈ ਨਾ ਹੀ ਕਰਦਾ, ਪਰ ਉੱਥੇ ਵੀ ਵੇਖਣ ਨੂੰ ਮਿਲ ਸਕਦੀ ਆ। ਆਸੂ ਨੂੰ ਟਿਕਟ ਦਿੱਤੀ, ਪਰ ਕੌਂਸਲਰ ਤੋਂ ਲੈ ਕੇ ਕੈਬਨਿਟ ਮੰਤਰੀ ਤੱਕ ਦਾ ਸਫ਼ਰ ਸਾਰੇ ਜਾਣਦੇ ਆ ਕਿੱਦਾਂ ਤੱਕ ਤੈਅ ਕੀਤਾ, ਮਿਹਨਤ ਖੂਬ ਲੱਗੀ ਆ ਤੇ ਜਿਹੜੇ ਬਲੇਮ ਗੇਮ ਜਿਹੜੀ ਆ ਉਹ ਵੀ ਖੂਬ ਹੋਈ ਆ, ਨਾਮ ਕਾਫੀ ਚਰਚਾ ਦੇ ਵਿੱਚ ਆ ਤੇ ਕਾਨੂੰਨੀ ਕਾਰਵਾਈ ਤੇ ਘੁਟਾਲਿਆਂ ਦੇ ਵਿੱਚ ਵੀ। ਪਰ ਦੂਜੇ ਪਾਸੇ ਹੁਣ ਕਾਂਗਰਸੀ ਕੌਣ-ਕੌਣ ਆਣਗੇ ਪ੍ਰਚਾਰ ਲਈ, ਇਹ ਵੀ ਇੰਤਜ਼ਾਰ ਹੋਏਗਾ। ਪਰ ਬਲੇਮ ਗੇਮ ਦੇ ਨਾਲ ਨਾਲ ਗੱਲ ਕਰਦੇ ਹਾਂ ਹੁਣ ਅਕਾਲੀ ਦਲ ਤੇ ਭਾਜਪਾ ਦੀ। ਭਾਜਪਾ ਦੀ ਇਸ ਕਰਕੇ ਸ਼ੁਰੂ ਕਰਦੇ ਹਾਂ ਕਿਉਂਕਿ ਭਾਜਪਾ ਵੀ ਪੂਰੀ ਐਕਟਿਵ ਆ ਤੇ ਐਕਟਿਵ ਹੋਣ ਦੇ ਨਾਲ ਨਾਲ ਹੁਣ ਜਿਹੜੇ ਉਹ ਵਿਜੇ ਰੂਪਾਣੀ, ਜਿਹੜੇ ਸਾਬਕਾ ਸੀਐਮ ਵੀ ਰਹਿ ਚੁੱਕੇ ਨੇ ਸੂਬੇ ਦੇ, ਜਿਹੜਾ ਰਾਜਸਥਾਨ ਆ ਤੇ ਉਸ ਤੋਂ ਬਾਅਦ ਜਿਹੜਾ ਮਾਫੀ ਚਾਹੂੰਗਾ ਗੁਜਰਾਤ, ਉਧਰ ਦੇ ਐਕਸ-ਸੀਐਮ ਰਹੇ ਨੇ ਤੇ ਇੰਚਾਰਜ ਬਣਾਏ ਗਏ ਨੇ ਭਾਜਪਾ ਪੰਜਾਬ ਇਕਾਈ ਦੇ, ਤੇ ਉਹਨਾਂ ਵੱਲੋਂ ਜਿਹੜੀ ਆ ਹੁਣ ਲੁਧਿਆਣਾ ਦੌਰਾ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਉੱਥੇ ਜੀਵਨ ਗੁਪਤਾ ਨੂੰ ਜਿਹੜਾ ਉਮੀਦਵਾਰ ਬਣਾਇਆ ਗਿਆ ਹੈ ਤੇ ਇਸ ਦੇ ਨਾਲ ਹੀ ਸ਼ਾਇਦ ਹੋ ਸਕਦਾ ਜੈਰਾਮ ਠਾਕੁਰ ਜਾਂ ਅਨੁਰਾਗ ਠਾਕੁਰ ਜਿਹੜੇ ਨੇ ਉਹ ਵੀ ਇੱਥੇ ਪ੍ਰਚਾਰ ਕਰਨ ਆਉਣ ਜਾਂ ਹਰਿਆਣੇ ਤੋਂ ਵੀ ਨਾਇਬ ਸੈਣੀ ਵੀ ਪ੍ਰਚਾਰ ਕਰਨ ਆ ਸਕਦੇ ਨੇ। ਪਰ ਜਦੋਂ ਪ੍ਰਚਾਰ ਲਈ ਜੀਵਨ ਗੁਪਤਾ ਲਈ ਪਹੁੰਚੇ ਵਿਜੇ ਰੂਪਾਣੀ ਤਾਂ ਉਹਨਾਂ ਨੇ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
लास्ट लोकसभा चुनाव में भी हमें लुधियाना वेस्ट से 45,000 वोट मिले थे, सभी पार्टियों से हम आगे थे। और 2022 जब किसान आंदोलन चरम सीमा पे था, उसी वक्त भी हमें 29,000 वोट मिले थे यहाँ से। इसलिए ये सीट बीजेपी के लिए पॉजिटिव सीट है और मुझे पूरी उम्मीद है कि हमारे जो प्रत्याशी एक सामान्य घर से और पार्टी के चुस्त और पुराने कार्यकर्ता को टिकट पार्टी ने दिया है, लोगों में अच्छा मैसेज भी है। और सामने जो कांग्रेस और आम आदमी पार्टी, जिन्होंने काफ़ी भ्रष्टाचार किया है, काफ़ी उन पर विजिलेंस से लेकर ईडी तक सब जांच चल रही है, तो लोग ऐसे लोगों को पसंद नहीं करेंगे और भारतीय जनता पार्टी अवश्य यहाँ से विजयी।
ਤੇ ਵਿਜੇ ਰੂਪਾਣੀ ਦੀ ਵੀ ਤੁਸੀਂ ਗੱਲ ਸੁਣ ਲਈ, ਨਾਲ ਮੌਜੂਦ ਸੀ ਪ੍ਰੀਤਪਾਲ ਸਿੰਘ ਬੱਲੀਆਵਾਲ ਤੇ ਹੋਰ ਕਈ ਜਿਹੜੇ ਵਰਕਰ ਤੇ ਸਮਰਥਕ ਲੁਧਿਆਣਾ ਇਕਾਈ ਦੇ ਜਿਹੜੇ ਨੇ ਪੰਜਾਬ ਦੀ ਭਾਜਪਾ ਪਾਰਟੀ ਦੇ, ਤਾਂ ਉਹ ਵੀ ਮੌਜੂਦ ਰਹੇ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਗੱਲ ਹੋ ਗਈ, ਭਾਜਪਾ ਦੀ ਹੋ ਗਈ, ਕਾਂਗਰਸ ਦੀ ਹੋ ਗਈ, ਹੁਣ ਬਚ ਗਈ ਆ ਸ਼੍ਰੋਮਣੀ ਅਕਾਲੀ ਦਲ। ਉਹ ਇਸ ਕਰਕੇ ਕਿਉਂਕਿ ਅਸੀਂ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਹੀ ਕਿਹਾ ਸੀ ਕਿ ਚਰਚਾ ਕਰਾਂਗੇ ਉਸ ਲੀਡਰ ਬਾਰੇ ਜੋ ਲਗਾਤਾਰ ਸੁਰਖੀਆਂ ਦੇ ਵਿੱਚ ਤਾਂ ਹੈ, ਪਰ ਲੁਧਿਆਣੇ ਦਿਖ ਨਹੀਂ ਰਿਹਾ। ਵਜ੍ਹਾ ਕੀ ਆ? ਅੰਦਰ ਖਾਤੇ ਕੀ ਚੱਲ ਰਿਹਾ, ਕੀ ਕਾਰਵਾਈ ਹੋ ਰਹੀ, ਜਾਂ ਫਿਰ ਜਿਹੜਾ ਲੁਧਿਆਣਾ ਵੈਸਟ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਉਤਾਰਿਆ ਗਿਆ, ਉਸ ਦੇ ਪ੍ਰਚਾਰ ਲਈ ਕੀ ਬਿਕਰਮਜੀਤ ਸਿੰਘ ਮਜੀਠੀਆ, ਬਿਕਰਮ ਮਜੀਠੀਆ ਵਕਤ ਨਹੀਂ ਕੱਢ ਪਾ ਰਹੇ ਨੇ? ਕਿਉਂਕਿ ਉਹਨਾਂ ਦਾ ਲਗਾਤਾਰ ਕੁਝ ਮਹੀਨਿਆਂ ਤੋਂ ਸਿਰਫ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਬਿਆਨ ਆਂਦਾ ਤੇ ਲਗਾਤਾਰ ਸਰਕਾਰ ਨੂੰ ਨਿੰਦਦੇ ਹੋਏ ਜਾਂ ਸਰਕਾਰ ਤੇ ਸਵਾਲ ਚੁੱਕਦੇ ਹੋਏ ਨਜ਼ਰ ਆਉਂਦੇ ਨੇ। ਪਰ ਲੁਧਿਆਣਾ ਪੱਛਮੀ ਤੇ ਜਿਹੜੀਆਂ ਹੁਣ ਚੋਣਾਂ ਹੋ ਰਹੀਆਂ ਨੇ, ਉੱਥੇ ਜਿਹੜੇ ਗੈਰ ਹਾਜ਼ਰ ਹਨ ਬਿਕਰਮ ਮਜੀਠੀਆ, ਤੇ ਉਹਨਾਂ ਦੀ ਗੈਰ ਹਾਜ਼ਰੀ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ, ਕਿਉਂਕਿ ਜਿੰਨੇ ਵੀ ਵੱਡੇ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਲਗਾਤਾਰ ਐਕਟਿਵ ਹੋਣ ਦੀ ਗੱਲ ਤਾਂ ਕਹਿੰਦੇ ਨੇ, ਪਰ ਕਿਤੇ ਨਾ ਕਿਤੇ ਜੋ ਵੱਖ-ਵੱਖ ਥਾਵਾਂ ਤੇ ਚੋਣ ਪ੍ਰਚਾਰ ਲਈ ਜਾਂਦੇ ਸੀ, ਬਿਕਰਮ ਮਜੀਠੀਆ ਕਈ ਵੱਡੇ ਲੀਡਰਾਂ ਚੋਂ ਸ਼੍ਰੋਮਣੀ ਅਕਾਲੀ ਦਲ ਦੇ ਗਿਣੇ ਜਾਂਦੇ ਨੇ ਤੇ ਸੁਖਬੀਰ ਸਿੰਘ ਬਾਦਲ ਦੇ ਨਾਲ ਨਾਲ ਹੀ ਸ਼ਾਇਦ ਉਹਨਾਂ ਨੂੰ ਚੱਲਣਾ ਚਾਹੀਦਾ ਸੀ, ਜਾਂ ਅਕਾਲੀ ਦਲ ਦੇ ਵਿੱਚ ਕਿੱਥੇ ਕਨਵਰਸੇਸ਼ਨ ਕਿੱਥੇ ਘਟ ਤਾਂ ਨਹੀਂ ਗਈ। ਹੁਣ ਕਈ ਸਵਾਲ ਉੱਠ ਰਹੇ ਨੇ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਜਥੇਦਾਰ ਰਘਵੀਰ ਸਿੰਘ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੁਲਤਾਨ ਸਿੰਘ ਦੇ ਸੇਵਾ ਮੁਕਤ ਕਰਨ ਤੇ ਮਾਰਚ ਦੇ ਵਿੱਚ ਜਿਹੜੀ ਵਿਰੋਧ ਜ਼ਾਹਿਰ ਕੀਤਾ ਸੀ, ਇਸ ਤੋਂ ਲਗਾਤਾਰ ਜਿਹੜੇ ਨੇ ਉਹ ਬਲਵਿੰਦਰ ਸਿੰਘ ਭੂੰਦੜ ਦਾ ਵੀ ਤਿੱਖਾ ਪ੍ਰਤੀਕਰਮ ਆਇਆ ਸੀ। ਤੇ ਹੁਣ ਲਗਾਤਾਰ ਕਈ ਇਹਨਾਂ ਪ੍ਰਤੀਕਰਮਾਂ ਦੇ ਵਿੱਚ ਜਿਹੜੀ ਅਪ੍ਰੈਲ ਹੋ ਗਿਆ, ਮਈ ਹੋ ਗਿਆ, ਹੁਣ ਜੂਨ ਹੋ ਗਿਆ, ਤੇ ਹੁਣ ਇੱਥੇ ਤੱਕ ਗੱਲ ਆ ਪਹੁੰਚੀ ਕਿ ਆਖਿਰਕਾਰ ਕੀ ਵਜ੍ਹਾ ਕਿ ਬਿਕਰਮ ਮਜੀਠੀਆ ਜਿਹੜੇ ਨੇ ਉਹ ਪਰੋਪਕਾਰ ਸਿੰਘ ਘੁੰਮਣ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਨਹੀਂ ਆ ਰਹੇ ਨੇ। ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਹਨ ਸੁਖਬੀਰ ਸਿੰਘ ਬਾਦਲ, ਉਹ ਇਸ ਦੌਰਾਨ ਆਪ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਤੇ ਇਸ ਦੇ ਨਾਲ ਹੀ ਉਹਨਾਂ ਨੇ ਆਪਣੇ ਸਟਾਰ ਪ੍ਰਚਾਰਕਾਂ ਦੀ ਤਾਂ ਖੈਰ ਲਿਸਟ ਤਾਂ ਦਿੱਤੀ ਹੋਈ ਹੈ ਕਿ ਕੌਣ-ਕੌਣ ਪ੍ਰਚਾਰ ਕਰੇਗਾ, ਪਰ ਹੁਣ ਤਾਂ ਇਹ ਜਿਹੜਾ ਬੋਲਣ ਤੇ ਸ਼ਾਇਦ ਕੋਈ ਤਿਆਰ ਨਹੀਂ ਹੋਏਗਾ ਜੇਕਰ ਅਸੀਂ ਕਿਸੇ ਤੋਂ ਸਵਾਲ ਵੀ ਕਰੀਏ। ਪਰ ਸਵਾਲ ਅੰਦਰ ਖਾਤੇ ਜਦੋਂ ਅਸੀਂ ਕੀਤਾ ਵੀ ਸੀ ਤਾਂ ਨਾਂ ਨਹੀਂ ਲਵਾਂਗੇ, ਉਹਨਾਂ ਨੇ ਵੀ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ। ਹੁਣ ਹਰ ਕਿਸੇ ਨੂੰ ਆਪ ਦੇ ਕੰਮ ਦੇ ਵਿੱਚ ਹਰ ਕੋਈ ਬਿਜ਼ੀ ਹੁੰਦਾ, ਪਰ ਸ਼ਾਇਦ ਪਰਉਪਕਾਰ ਸਿੰਘ ਘੁੰਮਣ ਨੂੰ ਵੀ ਇੰਤਜ਼ਾਰ ਹੋਏਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਇੰਨਾ ਵੱਡਾ ਲੀਡਰ, ਸਾਬਕਾ ਪੰਜਾਬ ਦਾ ਕੈਬਨਿਟ ਮਿਨਿਸਟਰ ਰਿਹਾ ਹੋਇਆ, ਉਹ ਆ ਕੇ ਲੁਧਿਆਣਾ ਦੇ ਵਿੱਚ ਉਹਨਾਂ ਦੇ ਹੱਕ 'ਚ ਪ੍ਰਚਾਰ ਕਰੇਗਾ, ਤੇ ਸ਼ਾਇਦ ਇਹੀ ਇੰਤਜ਼ਾਰ ਹਰਸਿਮਰਤ ਕੌਰ ਬਾਦਲ ਦੇ ਲਈ ਵੀ ਆ। ਪਰ ਵਜ੍ਹਾ ਕੀ ਆ ਕਿ ਬਿਕਰਮ ਮਜੀਠੀਆ ਉਨੇ ਐਕਟਿਵ ਦਿਖ ਨਹੀਂ ਰਹੇ? ਤੇ ਅੱਜ ਚਰਚਾ ਇਸੇ ਮਸਲੇ ਤੇ ਲੁਧਿਆਣਾ ਪੱਛਮੀ ਸੀਟ ਤੇ। ਪਰ ਦੇਖਣ ਵਾਲੀ ਗੱਲ ਹੋਏਗੀ ਕਿ ਹੁਣ ਜਿਹੜੀ ਮੁੱਛ ਦੀ ਗੱਲ ਆ ਕੇ ਬਣੀ ਆ ਕਿ ਮੁੱਛ ਜਿਹੜੀ ਆ ਉਹ ਸਰ ਇੱਜ਼ਤ ਦਾ ਸਵਾਲ ਬਣ ਚੁੱਕੀ ਆ ਲੁਧਿਆਣਾ ਪੱਛਮੀ ਦੀ ਇਹ ਸੀਟ। ਇਹ ਦੇਖਣ ਵਾਲੀ ਹੋਏਗੀ ਕਿ ਇਸ ਸੀਟ ਤੇ ਜਦੋਂ ਚੋਣਾਂ ਹੁੰਦੀਆਂ ਨੇ 19 ਤਰੀਕ।